ਸੀਆਈਏ ਵੱਲੋਂ ਅ, ਦੋ ਲੋਕ ਅਰੈਸਟ ਕੀਤੇ ਗਏ ਨੇ, ਜਿਹੜੇ ਕਿ ਜੋ- ਅ, ਜੌਨ ਬੁੱਟਰ ਗਰੁੱਪ ਦੇ ਮੈਂਬਰ ਹਨ। ਤੇ ਇਹਨਾਂ ਦੇ ਕੋਲੋਂ ਅ, ਛੇ ਪਿਸਤੌਲ, ਜਿਨ੍ਹਾਂ ਵਿੱਚ ਕਿ ਚਾਰ ਅ, ਬੱਤੀ ਬੋਰ ਦੇ ਪਿਸਤੌਲ ਹੈਗੇ ਨੇ ਤੇ ਦੋ ਅ, ਜਿਹੜੇ ਹੈਗੇ ਨੇ ਦੇਸੀ ਕੱਟੇ ਨੇ।
ਮੋਗਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਗੈਂਗਸਟਰ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੀ ਕਿ ਗੈਂਗਸਟਰ ਨਵਦੀਪ ਜੋਹਨ ਬੁੱਟਰ ਦੇ ਦੋ ਸਾਥੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗੈਂਗਸਟਰ ਦੇ ਇਹਨਾਂ ਸਾਥੀਆਂ ਤੋਂ ਛੇ ਪਿਸਟਲ, ਅੱਠ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਤਾਂ ਬਾਕੀ ਸਾਥੀਆਂ ਦੀ ਪੁਲਿਸ ਤਲਾਸ਼ ਕਰ ਰਹੀ ਹੈ। ਤਾਂ ਦੱਸਦੀ ਹੈ ਕਿ ਕਈ ਮਾਮਲੇ ਇਹਨਾਂ ਦੇ ਉੱਪਰ ਦਰਜ ਸੀਗੇ। ਪਰਮਿੰਦਰ ਸਿੰਘ ਦੇ ਖਿਲਾਫ ਤਿੰਨ ਮਾਮਲੇ ਅਤੇ ਕੁਲਵਿੰਦਰ ਸਿੰਘ ਦੇ ਖਿਲਾਫ ਚਾਰ ਮਾਮਲੇ ਦਰਜ ਸੀਗੇ। ਇਹ ਉਹ ਸਾਥੀ ਨੇ ਗੈਂਗਸਟਰ ਦੇ ਜੋ ਅਰੈਸਟ ਕੀਤੇ ਗਏ ਨੇ ਪੁਲਿਸ ਦੇ ਵੱਲੋਂ। ਤਾਂ ਜਾਣਕਾਰੀ ਮੁਤਾਬਕ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ, ਤਾਂ ਪੁਲਿਸ ਨੂੰ ਇਹਨਾਂ ਦੀ ਸੂਹ ਲੱਗੀ ਤਾਂ ਇਹਨਾਂ ਦੇ ਉੱਪਰ ਕਾਰਵਾਈ ਕਰਦਿਆਂ ਜਲਦ ਹੀ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਤਾਂ ਹੁਣ ਅ, ਤਿੰਨ ਸੌ ਦੋ, ਤਿੰਨ ਸੌ ਉਨਾਸੀ, ਤਿੰਨ ਸੌ ਸੱਤ ਦੇ ਤਹਿਤ ਕਈ ਮਾਮਲੇ ਇਹਨਾਂ ਦੇ ਉੱਪਰ ਦਰਜ ਨੇ। ਤਾਂ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਕਰਕੇ ਅਗਲੀ ਕਾਰਵਾਈ ਕੀਤੀ ਜਾਏਗੀ। ਪੁਲਿਸ ਦੇ ਵੱਲੋਂ ਇਸ ਨੂੰ ਲੈ ਕੇ ਕਾਨਫਰੰਸ ਕੀਤੀ ਗਈ ਹੈ, ਕਿਵੇਂ ਇਹਨਾਂ ਨੂੰ ਫੜਿਆ ਗਿਆ ਹੈਗਾ, ਕਿਵੇਂ ਹੱਥ ਲੱਗੇ ਨੇ, ਕਿਹੜੇ-ਕਿਹੜੇ ਮਾਮਲੇ ਇਹਨਾਂ ਦੇ ਉੱਪਰ ਦਰਜ ਨੇ। ਸੋ ਆਓ ਸੁਣਦੇ ਹਾਂ।
ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਕ ਅ, ਮਾੜੇ ਅਨਸਰਾਂ ਖਿਲਾਫ ਇੱਕ ਸਪੈਸ਼ਲ ਜਿਹੜੀ ਆਪਾਂ ਇੱਕ ਮੁਹਿੰਮ ਚਲਾਈ ਹੋਈ ਹੈ, ਉਹਦੇ ਸ- ਅ, ਉਸ ਉਸ ਵਿੱਚ ਇੱਕ ਵੱਡੀ ਕਾਮਯਾਬੀ ਸੀਆਈਏ ਸਟਾਫ ਨੂੰ ਮਿਲੀ ਹੈ। ਅ, ਇਹਦੇ ਵਿੱਚ ਐਸਪੀਡੀ ਸਾਹਿਬ ਦੀ ਅ, ਅਤੇ ਡੀਐਸਪੀ ਡੀ ਸਾਹਿਬ ਦੀ ਅ, ਨੇਤ੍ਰਿਤਵ ਦੇ ਅੰਡਰ ਜਿਹੜਾ ਹੈਗਾ ਆਪਣੇ ਇੰਚਾਰਜ ਸੀਆਈਏ ਵੱਲੋਂ ਅ, ਦੋ ਲੋਕ ਅਰੈਸਟ ਕੀਤੇ ਗਏ ਨੇ, ਜਿਹੜੇ ਕਿ ਜੋ- ਅ, ਜੌਨ ਬੁੱਟਰ ਗਰੁੱਪ ਦੇ ਮੈਂਬਰ ਹਨ ਅਤੇ ਇਹਨਾਂ ਦੇ ਕੋਲੋਂ ਅ, ਛੇ ਪਿਸਤੌਲ, ਜਿਨ੍ਹਾਂ ਵਿੱਚ ਕਿ ਚਾਰ ਅ, ਬੱਤੀ ਬੋਰ ਦੇ ਪਿਸਤੌਲ ਹੈਗੇ ਨੇ ਤੇ ਦੋ ਅ, ਜਿਹੜੇ ਹੈਗੇ ਨੇ ਦੇਸੀ ਕੱਟੇ ਨੇ, ਉਹ ਉਹ ਬਰਾਮਦ ਹੋਏ ਨੇ ਤੇ ਇਸ ਤੋਂ ਇਲਾਵਾ ਅੱਠ ਗੋਲੀਆਂ ਅ, ਇਹਨਾਂ ਕੋਲੋਂ ਹੁਣ ਤੱਕ ਬਰਾਮਦ ਹੋਈਆਂ ਨੇ। ਇਹਨਾਂ ਦੋਨਾਂ ਅ, ਦੋਨਾਂ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇੱਕ ਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਤੇ ਦੂਸਰੇ ਦੇ ਉੱਪਰ ਅ, ਚਾਰ ਮੁਕੱਦਮੇ ਦਰਜ ਨੇ, ਜਿਹਦਾ ਵੇਰਵਾ ਆਪ ਜੀ ਨੂੰ ਦਿੱਤਾ ਗਿਆ ਹੈ।
ਸਰ, ਜੌਨ ਜੌਨ ਬੁੱਟਰ ਨੂੰ ਵੀ ਵਿੱਚ ਮਾਮਲੇ ਦਰਜ ਕੀਤੇ ਗਏ?
ਜੌਨ ਬੁੱਟਰ ਨੂੰ ਵੀ ਇਹਦੇ ਵਿੱਚ ਅਕਿਊਜ਼ ਰੱਖਿਆ ਗਿਆ ਹੈ, ਜੋ ਕਿ ਆਲਰੇਡੀ ਜੇਲ੍ਹ ਦੇ ਵਿੱਚ ਹੈ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸਾਨੂੰ ਅ, ਉਮੀਦ ਹੈ ਵੀ ਇਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ।
ਸਰ, ਇਹ ਕਿੱਥੋਂ ਫੜੇ ਜੀ ਇਹ?
ਅ, ਇਹ ਲੋਕਲ ਹੀ ਇਨਫੋਰਮੇਸ਼ਨ ਆਈ ਸੀ ਜੋਗਾ ਚੌਂਕ ਦੇ ਲਾਗਿਓਂ ਵੀ ਉੱਥੇ ਬੈਠੇ ਹੈਗੇ ਨੇ ਆਪਣੀ ਅ, ਅ, ਆਪਣੀ ਆਈ ਟਵੰਟੀ ਗੱਡੀ ਦੇ ਵਿੱਚ, ਤੇ ਉਸੇ ਟਾਈਮ ਦੇ ਉੱਪਰ ਜਾ ਕੇ ਅ, ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ ਆਹ ਵੈਪਨ ਰਿਕਵਰ ਕੀਤੇ ਗਏ।
ਸਰ, ਜਾਣਕਾਰੀ ਇਹ ਵੀ
ਸਰ, ਇਹਨਾਂ ਨੇ ਵਾਰਦਾਤ ਕਿੱਥੇ ਵਾਰਦਾਤ ਕਰਨੀ ਸੀ, ਜਿਹੜਾ ਇੰਨਾ ਅਸਲਾ ਇਹਨਾਂ ਤੋਂ ਬਰਾਮਦ ਹੋਇਆ?
ਅ, ਸਾਡੀ ਹਜੇ ਤੱਕ ਤਫਤੀਸ਼, ਕਿਉਂਕਿ ਅੱਜ ਆਪਾਂ ਇਹਨਾਂ ਨੂੰ ਹੁਣ ਅ, ਪੇਸ਼ ਕਰਾਂਗੇ ਪੁਲਿਸ ਰਿਮਾਂਡ ਦੇ ਵਿੱਚ, ਸਾਨੂੰ ਉਮੀਦ ਹੈ ਵੀ ਸਾਨੂੰ ਉਹਦੇ ਵਿੱਚ ਹੋਰ ਵੀ ਕਾਫੀ ਖੁਲਾਸੇ ਹੋਣਗੇ ਤੇ ਹੋਰ ਹਥਿਆਰ ਮਿਲਣ ਦੀ ਵੀ ਸਾਨੂੰ ਪੂਰੀ ਉਮੀਦ
ਸਰ, ਜੌਨ ਬੁੱਟਰ ਨੂੰ ਇੱਕ ਦਿਨ ਪਹਿਲਾਂ ਅ, ਪੇਸ਼ ਕੀਤਾ ਗਿਆ ਸੀਗਾ ਅਦਾ- ਅਦਾਲਤ ਦੇ ਵਿੱਚ, ਉਸ ਤੋਂ ਅਗਲੇ ਦਿਨ ਹੀ ਇਹ ਦੋਨੋਂ ਜਣੇ ਫੜੇ ਜਾਂਦੇ ਸਰ।
ਹੈ। ਜੀ।
ਅ, ਕਿਸ ਇੱਦਾਂ ਤਾਂ ਨਹੀਂ ਗਾ ਕਿ ਕੋਰਟ ਦੇ ਵਿੱਚ ਹੀ ਅ, ਜਿਹੜੀ ਉਹਦੇ ਕੋਲ ਆਏ ਹੋਣ ਇਹਦੇ ਸਾਥੀ ਜੌਨ ਬੁੱਟਰ?
ਇਹ ਦੇਖੋ, ਇਹ ਤਾਂ ਇਹ ਤਾਂ ਹੁਣ ਤਫਤੀਸ਼ ਦਾ ਮਸਲਾ ਹੈਗਾ। ਇਹ ਤਾਂ ਇੱਕ ਵਾਰੀ ਹੁਣ ਜਦੋਂ ਅਸੀਂ ਇਹਨਾਂ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਸਾਨੂੰ ਉਹਦੇ ਵਿੱਚ ਜ਼ਿਆਦਾ ਕਲੈਰਿਟੀ ਆਏਗੀ ਵੀ ਇਹ ਕੀ ਐਗਜ਼ੈਕਟ ਪਰਪਸ ਕੀ ਸੀ ਇਹਨਾਂ ਵੈਪਨ ਨੂੰ ਇਕੱਠੇ ਕਰਨ।
ਜੋਨ ਬੁੱਟਰ ਨੂੰ ਕਿਸ ਮਾਮਲੇ 'ਚ ਲਿਆਂਦਾ ਗਿਆ ਸੀਗਾ ਜੀ?
ਸਰ, ਲੇਟੈਸਟ ਕਿਹੜੇ ਕਿਹੜੇ ਮਾਮਲੇ ਦਾ?
Off the hand off the hand ਮੈਨੂੰ ਯਾਦ ਨਹੀਂ ਇਹ ਵੀ ਜੌਨ ਬੁੱਟਰ ਕਿਸ ਮਾਮਲੇ 'ਚ ਆਇਆ।
ਲੇਟੈਸਟ ਕਿਹੜੇ ਕਿਹੜੇ ਮਾਮਲੇ ਹੈਗੇ ਇਹਨਾਂ ਦੇ?
ਇਹਨਾਂ ਦੇ ਉੱਪਰ ਆਖਰੀ ਮੁਕੱਦਮਾ ਜਿਹੜਾ ਹੈਗਾ, ਇੱਕ ਲੜਕੇ ਦੇ ਉੱਪਰ ਦੋ ਹਜ਼ਾਰ ਵੀਹ ਦਾ ਮੁਕੱਦਮਾ ਹੈਗਾ, ਅ, ਉਹਦੇ ਵਿੱਚ ਵੀ ਆਰਮਜ਼ ਐਕਟ ਦਾ ਕੇਸ ਹੈ ਤੇ ਦੂਸਰੇ ਦੇ ਉੱਪਰ ਵੀ ਆਖਰੀ ਮੁਕੱਦਮਾ ਦੋ ਹਜ਼ਾਰ ਵੀਹ ਦਾ ਹੀ ਹੈ, ਜਿਹਦੇ ਵਿੱਚ ਕਿ ਆਰਮਜ਼ ਐਕਟ ਬੱਧਨੀ ਕਲਾਂ ਦਾ ਪਰਚਾ ਹੈਗਾ।
ਸਰ, ਅਸਲਾ ਜੌਨ ਬੁੱਟਰ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀ?
ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਇਹ ਜੌਨ ਬੁੱਟਰ ਵੱਲੋਂ ਹੀ ਨੋਟਸ ਪ੍ਰੋਵਾਈਡ ਕੀਤਾ
ਕਿੱਥੋਂ ਆਇਆ ਸੀ ਸਰ ਅਸਲਾ ਜੀ, ਜੌਨ ਬੁੱਟਰ ਦਾ ਜੇਲ੍ਹ 'ਚ ਬੈਠਾ?
ਗਿਆ। ਅ, ਇਹ ਮੱਧ ਪ੍ਰਦੇਸ਼ ਤੋਂ ਦੱਸ- ਮਸਲੇ ਦੀ ਅ, ਇਹਦਾ ਅਸਲਾ ਹੈਗਾ ਮੱਧ ਪ੍ਰਦੇਸ਼ ਤੋਂ ਆਇਆ ਹੈ ਲੱਗਦਾ।
ਪਤਾ ਲੱਗਾ ਸਰ ਕਿਹਨਾਂ ਨੇ
ਸਰ, ਟੋਟਲ ਕਿੰਨੇ ਵੈਪਨ ਇਹਨਾਂ ਕੋਲ ਸਰ ਜਿਹੜੇ ਟੋਟਲ?
ਟੋਟਲ ਛੇ ਵੈਪਨ ਇਹਨਾਂ ਦੇ ਕੋਲੋਂ ਬਰਾਮਦ।
ਸਰ,
ਇਹਨਾਂ ਨੂੰ ਅਸਲਾ ਦੇਣ ਵਾਲੇ ਕੌਣ ਸੀ ਸਰ, ਪਤਾ ਲੱਗਾ?
ਸਾਡੇ ਵੱਲੋਂ ਪੂਰੀ ਤਫਤੀਸ਼ ਬੈਕਵਰਡ ਫਾਰਵਰਡ ਲਿੰਕੇਜ ਦੀ ਕੀਤੀ ਜਾ ਰਹੀ ਹੈ।
ਕਿੰਨੇ ਦਿਨ ਪਹਿਲਾਂ ਅਸਲਾ ਇਹਨਾਂ ਕੋਲੋਂ ਮਿਲਿਆ ਜੀ?
ਆਲਮੋਸਟ ਇੱਕ ਮਹੀਨਾ ਪਹਿਲੇ ਇਹਨਾਂ ਦੇ ਕੋਲ ਅਸਲਾ ਆਇਆ।
ਗੱਡੀ ਕਿੱਥੇ ਰਜਿਸਟਰਡ ਹੋਈ ਹੈ?
ਇਹ- ਇੱਕ ਤਫਤੀਸ਼ ਚੱਲ ਰਹੀ ਹੈ, ਮੈਂ ਇਹੀ ਰਿਕੁਐਸਟ ਕਰਦਾ।
ਸਰ, ਜੌਨ ਬੁੱਟਰ ਦੇ ਪਹਿਲਾਂ ਕਿੰਨੇ ਮਾਮਲੇ ਲੱਗੇ?
ਆਲਮੋਸਟ ਸੋਲਾਂ ਸਤਾਰਾਂ ਮੁਕੱਦਮੇ ਜਿਹੜੇ ਜੌਨ ਬੁੱਟਰ ਦੇ।
ਇਹ ਜਿਹੜਾ ਅਸਲੇ ਦੀ ਸਪਲਾਈ ਹੈ, ਇਹ ਮੋਗੇ ਹੋਈ ਹੈ ਜਾਂ ਆਊਟ ਆਫ ਡਿਸਟ੍ਰਿਕਟ ਹੋਈ ਹੈ?
ਇਹਨਾਂ ਦੀ ਤਫਤੀਸ਼ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਮੁਤਾਬਕ ਆਊਟ ਆਫ ਡਿਸਟ੍ਰਿਕਟ।
ਮੋਗਾ ਤੋਂ ਹਰਪਾਲ ਸਿੰਘ ਸਹਾਰਨ ਦੀ ਰਿਪੋਰਟ।